ਕਿਸੇ ਸਮੇਂ ਅਖਾੜਿਆਂ ਤੇ ਮੈਦਾਨਾਂ 'ਚ ਜਵਾਨੀ ਦਾ ਜ਼ੋਰ ਦਿਖਾਉਣ ਵਾਲੇ ਪੰਜਾਬੀ ਗੱਭਰੂ ਹੁਣ ਇੱਕ ਟੀਕੇ ਦੀ ਸੂਈ ਦੇ ਅੱਗੇ ਆਪਣੀਆਂ ਜਾਨਾਂ ਹਾਰ ਗਏ ਨੇ। ਹਰ ਰੋਜ਼ ਕੋਈ ਨਾ ਕੋਈ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਕਾਰਨ ਜ਼ਿੰਦਗੀ ਦੇ ਅਖਾੜੇ ਵਿੱਚ ਮੂਧੇ ਮੂੰਹ ਡਿੱਗਿਆ ਆਪਣੀ ਜਾਨ ਗਵਾ ਰਿਹਾ ਹੈ। ਅਜਿਹਾ ਇੱਕ ਨੌਜਵਾਨ ਸੀ ਤਰਨਤਾਰਨ ਦੇ ਪਿੰਡ ਢੋਟੀਆਂ ਦਾ ਗੁਰਭੇਜ ਸਿੰਘ, ਜਿਸ ਦੀ ਪਿਛਲੇ ਦਿਨੀ ਨਸ਼ੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਸੀ। ਉਧਰ ਇੱਕ ਬੁੱਢੀ ਦਾਦੀ ਅਤੇ ਦੋ ਛੋਟੇ ਬੱਚਿਆਂ ਦੇ ਇਕਲੌਤੇ ਸਹਾਰੇ ਗੁਰਭੇਜ ਸਿੰਘ ਦੇ ਪਰਿਵਾਰ ਦੇ ਨਾਲ ਵਿਰੋਧੀ ਧਿਰ ਦੇ ਆਗੂ ਸੁਖਪਾਲ ਖਹਿਰਾ ਦੁੱਖ ਸਾਂਝਾ ਕਰਨ ਪਹੁੰਚੇ। ਇਸ ਮੌਕੇ ਸੁਖਪਾਲ ਖਹਿਰਾ ਨੇ ਕਿਹਾ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਵਿੱਚ ਘਿਰਦੀ ਜਾ ਰਹੀ ਹੈ। ਹਰ ਪਿੰਡ ਸ਼ਹਿਰ ਦੇ ਇਰਦ-ਗਿਰਦ ਨਸ਼ਾ ਤਸਕਰਾਂ ਨੇ ਨਸ਼ੇ ਦਾ ਜਾਲ ਬੁਣ ਦਿੱਤਾ ਹੈ, ਪਰ ਕੈਪਟਨ ਸਰਕਾਰ ਨਸ਼ਾ ਤਸਕਰਾਂ ਦੇ ਖਿਲਾਫ ਕੁਝ ਵੀ ਕਰਨ ਨੂੰ ਤਿਆਰ ਨਹੀਂ। ਉਧਰ ਗੁਰਭੇਜ ਦੀ ਦਾਦੀ ਦੇ ਮੁਤਾਬਕ ਇਸ ਤੋਂ ਪਹਿਲਾਂ ਗੁਰਭੇਜ ਦੇ ਪਿਤਾ ਦੀ ਵੀ ਮੌਤ ਨਸ਼ੇ ਦੇ ਕਾਰਨ ਹੀ ਹੋਈ ਸੀ।
ਭੇਜ ਸਿੰਘ ਦੇ ਪਰਿਵਾਰ ਦੇ ਨਾਲ ਪਿੰਡ ਢੁੱਡੀਆਂ ਤਰਨਤਾਰਨ 'ਚ ਦੁੱਖ ਦਾ ਇਜ਼ਹਾਰ ਕਰਨ ਆਏ ਆ ਔਰ ਉਹਨਾਂ ਦੇ ਜਿਹੜੇ ਦਾਦੀ ਆ ਸੁਵਿੰਦਰ ਕੌਰ, ਉਸ ਨੂੰ ਮਿਲੇ ਆ। ਦੋ ਛੋਟੇ ਛੋਟੇ ਮਾਸੂਮ ਬੱਚੇ ਆ। ਸਾਡਾ ਇੱਥੇ ਆਉਣ ਜੋ ਮੈਂ ਜਦੋਂ ਮੈਂ ਸਾਰੀ ਇਹਦੀ ਮੌਤ ਦੇ ਕਾਰਨ ਸੁਣੇ ਤੇ ਦੇਖੇ ਟੈਲੀਵਿਜ਼ਨ ਤੇ ਔਰ ਜਿਸ ਢੰਗ ਦੇ ਨਾਲ ਗੁਰਭੇਜ ਦੀ ਦਾਦੀ ਦੇ ਮੈਂ ਬਿਆਨਾਤ ਸੁਣੇ ਨੇ, ਮੇਰਾ ਖਿਆਲ ਹੈ ਕਿ ਇਹਦੇ ਨਾਲੋਂ ਜ਼ਿਆਦਾ ਅਫਸੋਸਨਾਕ, ਦੁਖਦਾਈ ਪੰਜਾਬ ਦੇ ਵਿੱਚ ਮੌਤਾਂ ਨਹੀਂ ਹੋ ਸਕਦੀਆਂ। ਸਾਡੇ ਨੌਜਵਾਨ ਚਿੱਟੇ ਦੇ ਟੀਕੇ ਸਿੱਧੇ ਇੰਟਰਾਵੀਨਸ ਨਾੜਾਂ ਦੇ ਵਿੱਚ ਲਾ ਕੇ ਆਪਣੀਆਂ ਜਾਨਾਂ ਗਵਾ ਰਹੇ ਨੇ। ਪਿਛਲੇ ਚੰਦ 2-3 ਦਿਨਾਂ ਦੇ ਵਿੱਚ ਮੇਰੇ ਖਿਆਲ ਇੱਕ ਦਰਜਨ ਦੇ ਕਰੀਬ ਨੌਜਵਾਨ ਬੱਚੇ ਜਿਹੜੇ ਨੇ ਉਹ ਆਪਣੀਆਂ ਜਾਨਾਂ ਗਵਾ ਚੁੱਕੇ ਨੇ। ਸਾਡਾ ਇੱਥੇ ਆਉਣ ਦਾ ਮਕਸਦ ਸਿਰਫ ਇਹ ਆ, ਨਾ ਕੋਈ ਇਹਦੇ 'ਚ ਕੋਈ ਪੋਲੀਟੀਕਲ ਐਂਗਲ ਆ, ਸਿਰਫ ਇਹ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਾਗੇ, ਆਪਣੇ ਮਹਿਲਾਂ ਤੋਂ, ਪਹਾੜਾਂ ਤੋਂ ਬਾਹਰ ਆਉਣ ਔਰ ਇਹਨਾਂ ਲੋਕਾਂ ਦੀਆਂ ਮੁਸ਼ਕਲਾਤਾਂ ਸੁਣਨ। ਜਦੋਂ ਤੁਸੀਂ ਇਹਨਾਂ ਦੇ ਨਾਲ ਆਣ ਕੇ ਇਹਨਾਂ ਦੀ ਅੱਖ 'ਚ ਅੱਖ ਪਾ ਕੇ ਦੇਖਦੇ ਹੋ, ਤੁਹਾਨੂੰ ਉਹਨਾਂ ਦਾ ਦਰਦ ਮਹਿਸੂਸ ਹੁੰਦਾ ਵਾ ਔਰ ਇਹਦਾ ਹੱਲ ਕੱਢਣਾ ਬਹੁਤ ਬਹੁਤ ਜ਼ਰੂਰੀ ਆ, ਵਰਨਾ ਸਾਡੀ ਅਗਲੀ ਜਿਹੜੀ ਪੀੜ੍ਹੀ ਆ ਉਹ ਸਾਰੀ ਇਸ ਵਕਤ ਬਹੁਤ ਵੱਡੀ ਚੁਣੌਤੀ ਦੇ ਵਿੱਚ ਆ।
ਤੁਹਾਡੇ ਬੱਚੇ ਦਾ ਕੀ ਨਾਂ ਸੀ?
ਗੁਰਭੇਜ ਸਿੰਘ।
ਤੇ ਕਿੰਨੇ ਕੁ ਚਿਰ ਦਾ ਇਹ ਨਸ਼ਾ ਕਰਦਾ ਆ ਰਿਹਾ ਸੀ ਤੇ ਕਿਸ ਤਰ੍ਹਾਂ ਦੇ ਹਾਲਾਤ ਸੀ?
ਇਹ 10-12 ਸਾਲ ਹੋ ਗਏ ਜੀ ਨਸ਼ਾ ਕਰਦੇ। ਨਸ਼ੇ ਨਾਲ ਸਾਰਾ ਘਰ ਬਰਬਾਦ ਹੋ ਗਿਆ ਮੇਰਾ। ਹਾਂਜੀ, ਘਰ ਵਾਲੀ ਵੀ ਚਲੇ ਗਈ ਛੱਡ ਕੇ ਬੱਚੇ। 7 ਸਾਲ ਹੋ ਗਏ ਘਰ ਵਾਲੀ ਗਈ ਨੂੰ।
ਅੱਜ ਇਹ ਬੱਚੇ ਉਦਣ 1 ਮਹੀਨੇ ਦੇ ਸੀ ਜਿੱਦਣ ਮੈਂ ਲਿਆਂਦੀ, ਹੁਣ 7 ਸਾਲ ਦੇ ਹੋ ਗਏ ਆ। ਮੈਂ ਅਸੀਂ ਤਿੰਨ ਚਾਰ ਜੀ ਰਹਿੰਦੇ ਸੀ, ਹੁਣ ਅਸੀਂ ਮੇਰੇ ਦੋ ਪੋਤਰਾ ਤੇ ਪੋਤਰੀ, ਮੈਂ ਅਸੀਂ ਤਿੰਨ ਜੀ ਰਹਿ ਗਏ। ਮੇਰਾ ਕੱਲਾ ਕੱਲਾ ਬੇਟਾ ਸੀ, ਉਹ ਮਰ ਚੁੱਕਾ ਵਾ ਦੁਨੀਆ ਤੋਂ। ਨਸ਼ੇ ਨਾਲ ਇਹਨਾਂ ਦੇ ਬਾਪ ਦੀ ਹੋਈ ਸੀ ਜੀ, ਉਹ ਵੀ ਨਸ਼ਾ ਕਰਦਾ ਸੀ। ਸਾਰੀ ਪੈਲੀ ਬੰਨਾ ਖਾ ਗਏ, ਸਭ ਜ਼ਮੀਨ ਜਾਇਦਾਦ।
ਤਰਨਤਾਰਨ ਤੋਂ ਬਾਅਦ ਸੁਖਪਾਲ ਖਹਿਰਾ ਅੰਮ੍ਰਿਤਸਰ ਪਹੁੰਚੇ, ਜਿੱਥੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੇ ਪੁੱਤਰ ਦੀ ਬੀਤੇ ਦਿਨੀ ਮੌਤ ਹੋ ਗਈ ਸੀ। ਖਹਿਰਾ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ।
ਅੰਮ੍ਰਿਤਸਰ ਵਿੱਚ ਦੋ ਨੌਜਵਾਨ ਮੌਤਾਂ ਹੋਈਆਂ ਓਵਰਡੋਜ਼ ਕਰਕੇ ਜਾਂ ਡਰੱਗਸ ਕਰਕੇ, ਜਿਨ੍ਹਾਂ ਵਿੱਚ ਇੱਕ ਸਾਡੀ ਆਪਣੀ ਪਾਰਟੀ ਦੇ ਆਗੂ, ਉਹਨਾਂ ਦਾ ਬੇਟਾ ਵੀ ਹੈਗਾ, 23 ਸਾਲ ਦਾ ਸੀਗਾ। ਔਰ ਅੱਜ ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਆ। ਇੱਥੋਂ ਤੱਕ ਕਿ ਪਿਛਲੇ ਚੰਦ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਤੇ ਮੇਰਾ ਖਿਆਲ ਆ ਇੱਕ ਦਰਜਨ ਦੇ ਕਰੀਬ ਮੌਤਾਂ। ਮੈਂ ਹੁਣੇ ਅਸੀਂ ਤੁਰੇ ਆਉਣੇ ਕਾਰ ਦੇ ਵਿੱਚ ਤੇ ਪਠਾਨਕੋਟ ਤੋਂ ਇੱਕ ਲਾਸ਼ ਲੱਭੀ ਆ, ਜਿਹਦੇ ਅਗੇਨ ਸਿਰਿੰਜ ਜਿਹੜੀ ਆ ਬਾਂਹ ਦੇ ਵਿੱਚ ਜਾਂ ਸਿਰਿੰਜ ਜਿਹੜੀ ਉਹਦੀ ਬਾਡੀ ਦੇ ਲਾਗੇ ਪਈ ਸੀਗੀ। ਤਾਂ ਮੈਂ ਇੱਥੋਂ ਇਹ ਨਜ਼ਰ ਆ ਰਿਹਾ ਕਿ ਪੰਜਾਬ ਦੇ ਵਿੱਚ ਇਹ ਤਾਂ ਉਹ ਮੌਤਾਂ ਵਾ ਜਿਹੜੀਆਂ ਇਲੈਕਟ੍ਰੋਨਿਕ ਮੀਡੀਆ ਤੇ ਸੋਸ਼ਲ ਮੀਡੀਆ ਤੇ ਆ ਗਈਆਂ ਨੇ, ਲੇਕਿਨ ਬਹੁਤ ਸਾਰੀਆਂ ਪੰਜਾਬ ਦੇ ਪੇਂਡੂ ਇਲਾਕਿਆਂ ਦੇ ਵਿੱਚ ਜਿਹੜੇ ਬੱਚੇ ਮਰ ਰਹੇ ਨੇ, ਜਿਨ੍ਹਾਂ ਨੂੰ ਆਪਣੇ ਉਹਨਾਂ ਦੇ ਪੇਰੈਂਟਸ ਨਸ਼ੇੜੀ ਨਹੀਂ ਕਹਿਣਾ ਚਾਹੁੰਦੇ, ਕਿਉਂਕਿ ਆਪਣਾ ਇੱਕ ਸਮਾਜਿਕ ਕਲੰਕ ਆ ਕਿਸੇ ਨੂੰ ਨਸ਼ੇੜੀ ਕਹਿਣਾ। ਲੇਕਿਨ ਇਹ ਵਾਤਾਵਰਨ ਪੰਜਾਬ ਦਾ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਚੁਣੌਤੀ ਸਾਡੇ ਸਾਹਮਣੇ ਦਰਪੇਸ਼ ਹੋ ਗਈ ਆ। ਕੈਪਟਨ ਸਾਹਿਬ ਨੇ ਭਾਵੇਂ ਇਸ ਨੂੰ ਜਿੰਨਾ ਮਰਜ਼ੀ ਡਾਊਨ ਪਲੇ ਕਰਨ, ਜਿੰਨਾ ਮਰਜ਼ੀ ਉਹਨਾਂ ਦੀ ਪੁਲਿਸ ਕਵੇ ਕਿ ਇਹ ਮੌਤਾਂ ਹੈ ਨਹੀਂ ਗੀਆਂ, ਲੇਕਿਨ ਅਸਲੀਅਤ ਇਹ ਆ ਕਿ ਅੱਜ ਪੰਜਾਬ ਜੂਝ ਰਿਹਾ ਹੈ ਨਸ਼ਿਆਂ ਦੇ ਨਾਲ।
ਨਸ਼ੇ ਦੇ ਓਵਰਡੋਜ਼ ਅਤੇ ਨਸ਼ੀਲੇ ਟੀਕੇ ਲਾਉਣ ਦੇ ਕਾਰਨ ਪਿਛਲੇ ਕੁਝ ਦਿਨਾਂ ਵਿੱਚ ਹੀ ਦਰਜਨ ਦੇ ਕਰੀਬ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ, ਜਿਸ ਨੇ ਪੰਜਾਬ ਵਾਸੀਆਂ 'ਚ ਚਿੰਤਾ ਦੀ ਲਹਿਰ ਖੜ੍ਹੀ ਕਰ ਦਿੱਤੀ ਹੈ। ਕਿਸੇ ਦਾ ਇਕਲੌਤਾ ਜਵਾਨ ਪੁੱਤ ਮੌਤ ਦੇ ਮੂੰਹ ਚਲਾ ਗਿਆ ਅਤੇ ਕਿਤੇ ਛੋਟੇ ਬੱਚਿਆਂ ਨੂੰ ਰੋਂਦਾ ਬਿਲਕਦਾ ਛੱਡ ਕੇ ਉਹਨਾਂ ਦਾ ਪਿਤਾ ਇਸ ਦੁਨੀਆ ਤੋਂ ਕੂਚ ਕਰ ਗਿਆ। ਮਾਮਲਾ ਬਦ ਤੋਂ ਬਦਤਰ ਹੁੰਦਾ ਜਾ ਰਿਹਾ ਹੈ, ਪਰ ਹਾਲੇ ਤੱਕ ਨਸ਼ਿਆਂ ਦੇ ਖਿਲਾਫ ਕੋਈ ਵੀ ਠੋਸ ਕਾਰਵਾਈ ਸਾਹਮਣੇ ਨਹੀਂ ਆ ਰਹੀ। ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, D5 channel Punjabi.